ਪਵਿੱਤਰ ਗੁਰਬਾਣੀ ਦੇ ਭਾਵ ਸਰਬੱਤ ਪਰਿਵਾਰ ਬੀਬੀ ਸ਼ਾਸ਼ੀ ਜੀ ਅਤੇ ਸ਼੍ਰੀ ਧਰਮਵੀਰ ਜੀ ਵਾਹਿਗੁਰੂ ਜੀ ਜਿਨ੍ਹਾਂ ਵੱਲੋਂ ਉਪਾਸਨਾ ਹੋਈ ਹੈ ਦਾਤਾਰ ਪਾਤਸ਼ਾਹ ਜੀਓ, ਵਾਹਿਗੁਰੂ ਜੀ ਮਿਹਰ ਭਰਿਆ ਹੋਇਆ ਸਿਰ ਤੇ ਬਖਸ਼ਿਸ਼ ਕਰਨਾ, ਤੰਦਰੁਸਤੀਆਂ ਬਖਸ਼ਿਸ਼ ਕਰਨੀਆਂ, ਪਰਿਵਾਰ ਦੀ ਚੜ੍ਹਦੀ ਕਲਾ ਬਖਸ਼ੋ ਵਾਹਿਗੁਰੂ ਜੀ, ਨਾਮਦਾਨ ਗੁਰਸਿੱਖੀ ਜੀਵਨ ਬਖਸ਼ਣਾ, ਮਨੋ ਭਾਵਨਾਵਾਂ ਸੰਪੂਰਨ ਕਰਨੀਆਂ ਵਾਹਿਗੁਰੂ ਜੀਓ। ਵਾਹਿਗੁਰੂ ਜੀਓ, ਸਮੂਹ ਪਰਿਵਾਰਾਂ ਦੇ ਸਿਰ ਤੇ ਜੋ ਬਾਹਰਲੇ ਦੇਸ਼ਾਂ ਵਿੱਚ ਵਾਹਿਗੁਰੂ ਜੀ ਨਿਵਾਸ ਕਰ ਰਹੇ ਨੇ ਦਾਤਾਰ ਪਾਤਸ਼ਾਹ ਜੀਓ, ਸਮੂਹ ਪੁੱਤਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਬਖਸ਼ਿਸ਼ ਕਰਦਿਆਂ ਹੋਇਆਂ ਘਰ ਬਾਰ ਰੱਖਿਆ ਕਰਨੀ, ਚੜ੍ਹਦੀਆਂ ਕਲਾਂ ਕਰੋ ਵਾਹਿਗੁਰੂ ਜੀਓ। ਨਾਮਦਾਨ ਗੁਰਸਿੱਖੀ ਜੀਵਨ ਬਖਸ਼ੋ, ਤੰਦਰੁਸਤੀਆਂ ਬਖਸ਼ਿਸ਼ ਕਰਨੀਆਂ ਦਾਤਾਰ ਜੀਓ। ਸਤਿਗੁਰ ਸੱਚੇ ਪਾਤਸ਼ਾਹ ਜੀਓ, ਬੀਬੀ ਸ਼ਸ਼ੀ ਜੀ ਦਾ ਵਾਹਿਗੁਰੂ ਜੀ ਜਨਮ ਦਿਨ ਮਨਾਉਂਦਿਆਂ ਹੋਇਆਂ ਵਾਹਿਗੁਰੂ ਜੀ ਅਰਦਾਸ ਬੇਨਤੀ ਆਪ ਜੀ ਦਾ ਬਹੁਤ ਬਹੁਤ ਸ਼ੁਕਰਾਨਾ ਹੋਵੇ ਵਾਹਿਗੁਰੂ ਜੀਓ। ਵਾਹਿਗੁਰੂ ਜੀ ਤੰਦਰੁਸਤੀਆਂ ਬਖਸ਼ਿਸ਼ ਕਰਨੀਆਂ ਦਾਤਾਰ ਪਾਤਸ਼ਾਹ ਜੀ, ਆਉਣ ਵਾਲਾ ਸਾਲ ਇਸੇ ਹੀ ਤਰ੍ਹਾਂ ਚੜ੍ਹਦੀਆਂ ਕਲਾਂ ਵਾਲਾ ਆਉਣਾ ਹੋਵੇ ਦਾਤਾਰ ਪਾਤਸ਼ਾਹ ਜੀ, ਸ਼ੁਭ ਕਾਮਨਾਵਾਂ। ਸੰਪਤ ਹਰ ਜਨ ਆਪ ਦੁਖਾ, ਰੰਗ ਠਾਕਰੇ ਲਾਗਿਓ। ਬਾਸ ਬਾਸਰੀ ਕੇ ਸੁਆਮੀ, ਉਦਿਆਨ ਦਿਸਤਾ ਗਿਓ। ਨਿਰਭਉ ਭੈ ਸੰਤ ਭਰਮ ਡਾਰਿਓ, ਪੂਰਨ ਸਰਬਾਗਿਓ। ਜੋ ਕਿਛ ਕਰਤਾ ਕਾਰਨ ਕੀਨੋ, ਮਨ ਬੁਰੋ ਨਾ ਲਾਗਿਓ। ਸਾਧ ਸੰਗਤ ਪ੍ਰਸਾਦ ਸੰਤਨ ਕੈ, ਸੋਇਓ ਮਨ ਜਾਗਿਓ। ਜਨ ਨਾਨਕ ਓਟ ਤੁਹਾਰੀ ਪਰਿਓ, ਆਇਓ ਸਰਣਾਗਿਓ। ਨਾਮ ਰੰਗ ਸਹਿਜ ਰਸ ਮਾਣੇ, ਫਿਰ ਦੁਖ ਨ ਲਾਗਿਓ। ਜਨ ਨਾਨਕ ਓਟ ਤੁਹਾਰੀ ਪਰਿਓ, ਆਇਓ ਸਰਣਾਗਿਓ। ਨਾਮ ਰੰਗ ਸਹਿਜ ਰਸ ਮਾਣੇ, ਫਿਰ ਦੁਖ ਨ ਲਾਗਿਓ। ਵਾਹਿਗੁਰੂ ਜੀ ਕਾ।